ਅੱਜ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੱਲੋਂ ਔਰ ਖਾਸ ਕਰ ਵਿਸ਼ੇਸ਼ ਤੌਰ ਤੇ ਸਾਡੀ ਮੋਹਾਲੀ ਸ਼ਹਿਰ ਦੀ ਗੁਰੂ ਨਾਨਕ ਨਾਮ ਲੇਵਾ ਸੰਗਤ, ਉਹਨਾਂ ਵੱਲੋਂ ਵੱਖ-ਵੱਖ ਜਗ੍ਹਾ ਤੋਂ ਵੱਖ-ਵੱਖ ਸਮਾਨ ਜਿਹੜਾ ਹੜ੍ਹ ਪੀੜਤਾਂ ਲਈ ਇਕੱਤਰ ਹੋਇਆ ਤੇ ਉਹਦੇ ਜਿਸ ਦੇ ਵਿੱਚ ਆਟਾ ਤੇ ਚਾਰ ਸੌ ਸਾਢੇ ਚਾਰ ਸੌ ਦੇ ਕਰੀਬ ਕਿੱਟ, ਉਹ ਤੋਂ ਬਾਅਦ ਮੱਛਰਦਾਨੀਆਂ ਔਰ ਹੋਰ ਪਾਣੀ ਤੇ ਉਹ ਤਰਪਾਲਾਂ, ਉਹ ਸਾਰਾ ਸਮਾਨ ਆ ਜਿਹੜੀ ਆ ਰਸਦ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਇਸ ਸ਼ਹਿਰ ਦੀ ਸੰਗਤ ਦਾ ਔਰ ਉਸ ਤੋਂ ਬਾਅਦ ਦਾਨੀ ਸੱਜਣਾ ਦਾ ਤੇ ਵਿਸ਼ੇਸ਼ ਤੌਰ ਤੇ ਸਾਡੀ ਅੰਬ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਔਰ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਦਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਅ, ਸਾਰਿਆਂ ਨੇ ਰਲ ਮਿਲ ਕੇ ਇੱਕ ਤਹਈਆ ਕਰਿਆ ਹੋਇਆ ਕਿ ਜੋ ਇਹ ਸਾਡੀ ਕਰੋਪੀ ਆਈ ਹੈ ਪੰਜਾਬ ਦੇ ਵਿੱਚ, ਉਸ ਦੇ ਲਈ, ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ, ਸਾਡਾ ਜਿਹੜਾ ਇਲਾਕਾ, ਇਹਦੇ 'ਚ ਗੁਰੂ ਮਹਾਰਾਜ ਦੀ ਕਿਰਪਾ, ਕਿਉਂਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਕਰੋਪੀ ਨਹੀਂ ਆਈ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਇਹ ਅੱਜ ਅਸੀਂ ਇਹ ਰਾਜਾ ਸਾਂਸੀ ਹਲਕੇ ਦੇ ਲਈ, ਕਿਉਂਕਿ ਉੱਥੋਂ ਅ, ਆਇਆ ਸੀਗਾ ਕਿ ਉੱਥੇ ਰਸਦ ਦੀ ਲੋੜ ਹੈ ਔਰ ਉੱਥੇ ਤਰਪਾਲਾਂ ਦੀ ਲੋੜ ਹੈ, ਉੱਥੇ ਅਸੀਂ ਭੇਜਣ ਲੱਗੇ ਹਾਂ। ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਇਹ ਜਿਹੜਾ ਹੈ ਇਹ ਇਹ ਜਿਹੜੀ ਅ, ਰਸਦ ਹੈ ਔਰ ਜਿਹੜਾ ਸਮਾਨ ਹੈ, ਉਹ ਅਸੀਂ ਅੱਜ ਉਸ ਹਲਕੇ ਦੇ ਵਿੱਚ ਭੇਜ ਰਹੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।